ਪਹਿਲਾਂ ਡੇਰਾ ਬਾਬਾ ਨਾਨਕ ਦੇ ਪਿੰਡ ਰੱਤਰ ਛੱਤਰ ਦੇ ਵਿੱਚ ਪੁਲਿਸ ਮੁਕਾਬਲਾ ਹੋਇਆ ਹੈ ਔਰ ਇਹ ਮੁਕਾਬਲਾ ਜੋ ਸੀ ਦੋ ਸ਼ੂਟਰਸ ਦੇ ਨਾਲ ਪੁਲਿਸ ਦਾ ਹੋਇਆ ਹੈ। ਇਹ ਦੋ ਸ਼ੂਟਰਸ ਨੂੰ ਇੱਥੇ ਪਿਸਟਲ ਰਿਕਵਰ ਕਰਨ ਲਈ ਲਿਆਂਦਾ ਸੀ, ਪਰ ਜਿਸ ਤਰ੍ਹਾਂ ਹੀ ਉਹ ਪਿਸਟਲ ਦੇ ਨੇੜੇ ਪਹੁੰਚਦੇ ਆ, ਤੁਰੰਤ ਉਹ ਫਾਇਰ ਕਰ ਦਿੰਦੇ ਨੇ, ਤਾਬੜਤੋੜ ਗੋਲੀਆਂ ਚੱਲਦੀਆਂ ਨੇ ਔਰ ਜਿਸ ਦੌਰਾਨ ਗਨੀਮਤ ਰਹੀ ਕਿ ਪੁਲਿਸ ਦੇ ਜਵਾਨ ਤੇ ਬਚ ਗਏ, ਪਰ ਇਹਨਾਂ ਦੋਨਾਂ ਦੋਸ਼ੀਆਂ ਦੀਆਂ ਲੱਤਾਂ 'ਚ ਗੋਲੀਆਂ ਲੱਗੀਆਂ ਔਰ ਦੋਨਾਂ ਨੂੰ ਜੋ ਸੀ ਉਹ ਪੁਲਿਸ ਵੱਲੋਂ ਵੀ ਜਵਾਬੀ ਫਾਇਰ ਕੀਤਾ। ਜਵਾਬੀ ਫਾਇਰ ਦੌਰਾਨ ਦੋਨੋਂ ਲੋਕ ਜ਼ਖਮੀ ਹੋ ਜਾਂਦੇ, ਉਹ ਸਰਕਾਰੀ ਹਸਪਤਾਲ ਦਾਖਲ ਕਰਾਇਆ ਗਿਆ। ਦੋ ਸ਼ੂਟਰ ਸਨ, ਇਹਨਾਂ ਨੇ ਜੋ ਕੁਝ ਦਿਨ ਪਹਿਲਾਂ ਡੇਰਾ ਬਾਬਾ ਨਾਨਕ ਦੇ ਇੱਕ ਵਪਾਰੀ ਦੀ ਦੁਕਾਨ ਤੇ ਗੋਲੀ ਚਲਾ ਕੇ ਵੱਡੀ ਫਿਰੌਤੀ ਦੀ ਮੰਗ ਕੀਤੀ ਸੀ ਔਰ ਪੁਲਿਸ ਨੇ ਚਾਰ ਲੋਕ ਗ੍ਰਿਫਤਾਰ ਕੀਤੇ, ਜਿਨ੍ਹਾਂ ਚੋਂ ਦੋ ਲੋਕਾਂ ਨੂੰ ਅੱਜ ਪਿਸਟਲ ਰਿਕਵਰ ਕਰਨ ਲਈ ਲਿਆਂਦਾ ਸੀ, ਪਰ ਉਹਨਾਂ ਨੇ ਚਤੁਰਾਈ ਦਿਖਾਈ ਔਰ ਪੁਲਿਸ ਤੇ ਹੀ ਗੋਲੀ ਚਲਾਤੀ। ਪੁਲਿਸ ਵੱਲੋਂ ਵੀ ਇਹਨਾਂ ਦੋਨਾਂ ਦੋਸ਼ੀਆਂ ਤੇ ਜਵਾਬੀ ਫਾਇਰ ਕਰਕੇ ਦੋਨਾਂ ਨੂੰ ਜ਼ਖਮੀ ਕਰਤਾ ਔਰ ਇਹਨਾਂ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਸਾਡੇ ਨਾਲ ਐਸਐਸਪੀ ਸਾਹਿਬ ਮੌਜੂਦ ਆ। ਐਸਐਸਪੀ ਸਾਹਿਬ, ਕਿੱਡੀ ਕੁ ਵੱਡੀ ਰਿਕਵਰੀ ਗਿਣੀ ਜਾਂਦੀ ਹੈ?
ਬਹੁਤ ਵੱਡੀ ਉਪਲਬਧੀ ਹੈ। ਤਾਂ ਇਹ ਜਿਹੜਾ ਸਿਲਸਿਲਾ ਹੈ, ਮੈਨੂੰ ਲੱਗਦਾ ਹੈ ਇਹ ਜਿਹੜਾ ਐਕਸਟੋਰਸ਼ਨ ਕਾਲਸ ਦਾ, ਉਹਦੇ ਤੇ ਠੱਲ੍ਹ ਪੈ ਜਾਊਗੀ। ਤਾਂ ਵੱਡੀ ਉਪਲਬਧੀ ਹੈ ਡਿਸਟ੍ਰਿਕਟ ਪੁਲਿਸ ਲਈ। ਐਂਡ ਆਫ ਕੋਰਸ ਇਹਦੇ ਵਿੱਚ ਡਾਇਰੈਕਸ਼ਨ ਸੀਗੀ ਮਾਨਯੋਗ ਡੀਜੀਪੀ ਸਾਹਿਬ ਦੀ, ਡੀਆਈਜੀ ਬਾਰਡਰ ਰੇਂਜ ਦੀ, ਤਾਂ ਉਹ ਇਸ ਚੀਜ਼ ਨੂੰ ਮੋਨੀਟਰ ਕਰ ਰਹੇ ਸੀਗੇ। ਤਾਂ ਵੱਡੀ ਉਪਲਬਧੀ।
ਕਿੰਨੇ ਰਾਉਂਡ ਫਾਇਰ ਹੋਏ ਔਰ ਕਿਸ ਤਰੀਕੇ ਦੇ ਨਾਲ ਮੁਕਾਬਲਾ ਜਿਹੜਾ ਇੱਥੇ ਪੁਲਿਸ ਦਾ ਹੋਇਆ?
ਇਹਦੇ ਵਿੱਚ ਫਰਮ ਬੋਥ ਸਾਈਡਸ ਪ੍ਰੀਲਿਮਿਨਰੀ ਤੌਰ ਤੇ ਚਾਰ ਚਾਰ ਜਿਹੜੇ ਰਾਉਂਡਸ ਹੈ ਫਾਇਰ ਹੋਏ। ਤਾਂ ਪੁਲਿਸ ਨੇ ਪਹਿਲਾਂ ਤਾਂ ਮਤਲਬ ਵਾਰਨਿੰਗ ਲਈ ਹਵਾ 'ਚ ਵੀ ਫਾਇਰ ਕਰਤਾ ਸੀਗਾ। ਤਾਂ ਇੱਥੇ ਹੀ ਜਿਸ ਤਰ੍ਹਾਂ ਉਹਨਾਂ ਨੂੰ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਉੱਪਰ ਜਿਹੜੀ ਰੋਡ ਬਣੀ ਹੈ, ਉੱਥੇ ਪੁਲਿਸ ਪਾਰਟੀ ਇਹਨਾਂ ਨੂੰ ਗੱਡੀ 'ਚ ਲੈ ਕੇ ਆਏ ਸੀਗੀ, ਬਟ ਉੱਥੇ ਉਹਨੇ ਜੰਪ ਕਰਕੇ ਪਾਰਟੀ ਨੂੰ ਓਵਰਪਾਵਰ ਕਰਕੇ, ਜਿਹੜਾ ਉਹਨਾਂ ਨੂੰ ਪਤਾ ਸੀਗਾ ਅਸਲਾ ਕਿੱਥੇ ਹੈ, ਉਹਦਾ ਪੋਜ਼ੈਸ਼ਨ ਲੈ ਕੇ ਇਹਨਾਂ ਨੇ ਫਾਇਰ ਕਰਤਾ ਸੀਗਾ। ਪੁਲਿਸ ਨੇ ਪਹਿਲਾਂ ਵਾਰਨ ਕਰਤਾ ਸੀਗਾ, ਬਟ ਉਹ ਮੰਨੀ ਨਹੀਂ। ਉਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਨੂੰ ਗੋਲੀ ਲੱਗੀ।
ਐਸਐਸਪੀ ਸੁਹੇਲ ਮੀਰ ਸਾਹਿਬ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿਸ ਤਰੀਕੇ ਦੇ ਨਾਲ ਮੁਕਾਬਲਾ ਹੋਇਆ, ਵੱਡੀ ਉਪਲਬਧੀ ਹੈ। ਕਹਿੰਦੇ ਕਿ ਹੁਣ ਜੋ ਫਿਰੌਤੀਆਂ ਮੰਗਦੇ ਸੀ, ਉਹਨਾਂ ਨੂੰ ਠੱਲ੍ਹ ਪਏਗੀ। ਕੈਮਰਾਮੈਨ ਬੰਟੀ ਦੇ ਨਾਲ Punjab 18 ਲਈ ਨਿਤਿਨ ਲੂਥਰਾ, ਬਟਾਲਾ।